ਬਹੁਤ ਲੋਕ, ਬਹੁਤ ਆਡੀਅੰਸ ਯਾਰ ਜਿਗਰੀ ਦੀ ਐਸੀ ਸੀਗੀ ਜਿਹਨੂੰ ਯਾਰ ਜਿਗਰੀ ਤੱਕ ਵੀ ਹਜੇ ਪਤਾ ਨਹੀਂ ਸੀਗਾ ਵੀ ਮੇਰਾ ਤੇ ਡੈਡ ਦਾ ਕੀ ਰਿਲੇਸ਼ਨ। ਉਹਨਾਂ ਨੇ, ਹਾਂ, ਕੱਲ ਅਨੀਤਾ ਮੈਡਮ ਬੈਠੇ ਸੀਗੇ, ਕਹਿੰਦੇ ਮੈਨੂੰ ਨਾ ਭੱਲਾ ਭਾਜੀ ਤੋਂ ਕਹਿੰਦੀ ਗੁੱਸਾ, ਕਹਿੰਦੇ ਗੋਲਕ ਬੁਗਨੀ ਤੋਂ ਬਾਅਦ ਨਾ ਤੈਨੂੰ ਵੱਡਾ ਲਾਂਚ ਨਹੀਂ ਦਿੱਤਾ ਉਹਨਾਂ ਨੇ।
ਰੀਅਲੀ?
ਪਰ ਮੈਨੂੰ ਇਹ ਚੀਜ਼ ਇਦਾਂ ਲੱਗਦੀ ਹੈ ਕਿ ਮੈਂ ਤਾਂ ਇੰਜੋਏ ਕੀਤਾ ਸਾਰੀ ਜਰਨੀ ਨੂੰ ਤੇ ਹੁਣ ਕਰ ਵੀ ਰਿਹਾ। ਫਸਟ ਉਹਦੇ 'ਚ ਸੀਗੇ ਨਾ, ਫਸਟ ਈਅਰ ਦੇ ਵਿੱਚ ਸੀ, ਤਾਂ ਰੈਬੀ ਨੇ ਮੈਨੂੰ ਕਿਹਾ ਸੀਗਾ ਵੀ ਆਪਾਂ ਇੱਦਾਂ ਇੱਦਾਂ ਮੇਰੇ ਦਿਮਾਗ 'ਚ ਹੈਗਾ ਸੀਰੀਜ਼ ਬਣਾਉਣੀ ਆ। ਕਰਦੇ ਕਰਾਉਂਦੇ ਜੀ ਸੈਕਿੰਡ ਥਰਡ ਈਅਰ ਦੇ ਵਿੱਚ ਅਸੀਂ ਬਣਾਉਣੀ ਸ਼ੁਰੂ ਕੀਤੀ। ਉਹ ਬਣਾਉਂਦੇ ਗਏ, ਉਹ 'ਚ ਕਾਫੀ ਪ੍ਰੋਬਲਮਸ ਆਈਆਂ ਕਿਉਂਕਿ ਲਾਈਟਾਂ ਵੀ ਅਸੀਂ ਆਪ ਹੀ ਚੱਕਦੇ ਸੀ, ਕਿਉਂਕਿ ਉਹ 'ਚ ਤਾਂ ਕੁਛ ਸੀਗਾ ਹੀ ਨਹੀਂ। ਅਤੇ ਇਵਨ ਯਾਰ ਜਿਗਰੀ ਦਾ ਪਹਿਲਾ ਐਪੀਸੋਡ ਮੈਨੂੰ ਲੱਗਦਾ ਰੈਬੀ ਨੇ ਐਜ਼ ਆਪਣਾ ਫਾਈਨਲ ਸਬਮਿਸ਼ਨ ਸਬਮਿਟ ਕਰਵਾਇਆ ਸੀ ਯੂਨੀਵਰਸਿਟੀ ਦੇ ਵਿੱਚ, ਮੈਂ ਸੈਕਿੰਡ ਕਰਾਇਆ ਸੀ ਸੈਕਿੰਡ ਐਪੀਸੋਡ। ਮਤਲਬ ਉਹ ਸਾਡਾ ਕਮਰਸ਼ੀਅਲ ਕੰਮ ਅਸੀਂ ਅਸਾਈਨਮੈਂਟ ਵੀ ਦਿੱਤੀ ਆ ਉਹਦੀ ਫਸਟ ਸੈਕਿੰਡ ਐਪੀਸੋਡਾਂ ਦੀ।
ਅਸਾਈਨਮੈਂਟ ਦਿੱਤੀ ਆ। ਵਾਹ!
ਅਤੇ ਸੋ ਕਰਦੇ ਕਰਾਉਂਦੇ ਬਾਕੀ ਸਟੋਰੀ ਤਾਂ ਸਾਰਿਆਂ ਨੂੰ ਪਤਾ ਹੀ ਆ ਯਾਰ ਜਿਗਰੀ ਦੀ, ਬਟ ਗੱਲ ਆ ਜਾਂਦੀ ਹੈ ਹੁਣ ਉਹਦੀ ਸਿਲਵਰ ਸਪੂਨ ਵਾਲੀ, ਹੈ ਨਾ। ਕੱਲ੍ਹ ਅਨੀਤਾ ਮੈਡਮ ਬੈਠੇ ਸੀਗੇ, ਅਸੀਂ ਸਾਡੀ ਪ੍ਰੈਸ ਕਾਨਫਰੰਸ ਚੱਲ ਰਹੀ ਸੀਗੀ ਇਹਦੀਆਂ ਤੇਰੀਆਂ ਮੇਰੀਆਂ ਹੇਰਾ ਫੇਰੀਆਂ ਦੀ। ਮੈਨੂੰ ਕਹਿੰਦੇ ਮੈਨੂੰ ਨਾ ਭੱਲਾ ਭਾਜੀ ਤੋਂ ਕਹਿੰਦੀ ਇੱਕ ਬੜਾ ਉਹ ਆ ਗੁੱਸਾ, ਇਸ ਸ਼ਿਕਾਇਤ ਆ ਇਸ ਗੱਲ ਦੀ।
ਸ਼ਿਕਾਇਤ ਹੈ।
ਮੈਂ ਕਿਹਾ ਕੀ? ਕਹਿੰਦੇ ਗੋਲਕ ਬੁਗਨੀ ਤੋਂ ਬਾਅਦ ਨਾ ਤੈਨੂੰ ਵੱਡਾ ਲਾਂਚ ਨਹੀਂ ਦਿੱਤਾ ਉਹਨਾਂ ਨੇ, ਮਤਲਬ ਵੀ ਜਿਵੇਂ ਜ਼ਿਆਦਾਤਰ ਐਕਟਰਾਂ ਦੇ ਹੁੰਦੇ ਨੇ, ਹੈ ਨਾ, ਵੀ ਵੱਡੇ।
ਜਿਵੇਂ ਹਿੱਟ ਹੋਈ। ਹੂੰ ਹੂੰ
ਪਰ ਮੈਨੂੰ ਇਹ ਚੀਜ਼ ਇੱਦਾਂ ਲੱਗਦੀ ਹੈ ਕਿ ਮੇਰੇ ਲਈ ਤਾਂ ਬਹੁਤ, ਮੈਂ ਤਾਂ ਇੰਜੋਏ ਕੀਤਾ ਸਾਰੀ ਜਰਨੀ ਨੂੰ ਅਤੇ ਹੁਣ ਕਰ ਵੀ ਰਿਹਾ, ਕਿਉਂਕਿ ਮੇਰਾ ਮੰਨਣਾ ਇਹ ਹੈ ਇਵਨ ਭਾਵੇਂ ਹੁਣ ਜਿਵੇਂ ਆਪਾਂ ਕਰੀ ਵੀ ਜਾਂਦੇ ਹਾਂ, ਹੈ ਨਾ, ਹਾਲਾਂਕਿ ਜਿਹੜੀ ਆਹ ਫਿਲਮ ਆ ਤੇਰੀਆਂ ਮੇਰੀਆਂ ਹੇਰਾ ਫੇਰੀਆਂ, ਇਹ ਟੈਕਨੀਕਲੀ ਮੇਰੀ ਲੀਡ ਦੀ ਪਹਿਲੀ ਫਿਲਮ ਸੀ ਜਿਹੜੀ ਸ਼ੂਟ ਹੋਈ ਸੀ।
ਹੇਰਾ ਫੇਰੀਆਂ।
ਇਹ ਪਹਿਲੀ ਫਿਲਮ ਹੋਣੀ ਸੀਗੀ ਮੇਰੀ ਲੀਡ ਵਾਲੀ, ਇਹ ਕੁਛ ਕਾਰਨ ਸੀਗੇ ਉਹਦੇ ਕਰਕੇ ਇਹ ਡਿਲੇ ਹੋ ਗਈ, ਹੈ ਨਾ।
ਅੱਛਾ, ਲੇਟ ਹੋ ਗਈ।
ਫਿਰ ਵਿੱਚ ਕੋਵਿਡ ਆ ਗਿਆ, ਹੈ ਨਾ, ਫਿਰ ਵਿੱਚ ਥੋੜ੍ਹਾ ਜਿਹਾ ਰੀਸ਼ੂਟ ਕੀਤਾ
ਅੱਛਾ, ਉਹ ਉਸ ਟਾਈਮ ਦੀ ਸ਼ੂਟ ਕੀਤੀ ਹੋਈ ਹੈ।
ਜੀ। ਅਤੇ ਬਟ ਫਿਰ ਵੀ ਇਹਨਾਂ ਨੇ ਜਿਵੇਂ ਵਿੱਚ ਐਡ ਔਨਸ ਕਰਕੇ ਕਾਫੀ ਚੀਜ਼ਾਂ ਇਹਦੀਆਂ ਇੱਦਾਂ ਦੀਆਂ ਕਰਤੀਆਂ ਵੀ ਲੁੱਕ ਸਾਰੀ ਫਰੈਸ਼ ਹੀ ਲੱਗ ਰਹੀ ਹੈ ਫਿਲਮ ਦੀ, ਹੈ ਨਾ।
ਹੂੰ
ਅਤੇ ਉਦੋਂ ਬਾਅਦ ਤਾਂ ਫਿਰ ਲੀਡ ਕਈ ਆ ਗਈਆਂ, ਹੈ ਨਾ, ਪਰ ਇਹ ਜਾਣੀ ਮੇਰੀ ਟੈਕਨੀਕਲ ਪਹਿਲੀ ਸੀਗੀ ਇਹ ਫਿਲਮ ਜਿਹੜੀ ਲੀਡ ਸੀਗੀ।
ਹੂੰ ਲਿਖਾ ਪੜ੍ਹੀ ਦੇ ਵਿੱਚ ਪਹਿਲੀ ਇਹ।
ਹਾਂ, ਅਤੇ ਇਹਦੇ ਵਿੱਚ ਅਸੀਂ ਇਹ ਗੱਲ ਕਰ ਰਹੇ ਹਾਂ, ਜਿਵੇਂ ਹੁਣ ਵੀ ਮੈਨੂੰ ਇਹ ਚੀਜ਼ ਹੈ ਵੀ ਯਾਰ ਜੋ ਮੈਂ ਸੋਚ ਰਿਹਾ ਹੁਣ ਵੀ ਅੱਗੇ ਮੈਂ ਕੀ ਕਰਨਾ ਚਾਹੁੰਦਾ, ਅੱਗੇ ਮੈਂ ਇਹ ਚੀਜ਼ਾਂ ਸੋਚ ਰਿਹਾ ਵੀ ਜਿੰਨਾ ਵੀ ਕੰਟੈਂਟ ਮੈਂ ਦੇਣਾ, ਚਲੋ ਨੋ ਡਾਊਟ ਆਪਾਂ ਕਮਰਸ਼ੀਅਲ ਚੀਜ਼ ਆਪਾਂ ਨੂੰ ਬਣਾਉਣੀ ਪੈਂਦੀ ਹੈ, ਹੈ ਨਾ, ਪ੍ਰੋਡਿਊਸਰਸ ਨੇ ਵੀ ਆਪਣੇ ਪਾਸਿਓਂ ਸੇਫ ਹੋਣਾ, ਹੈ ਨਾ।
<laughs> ਹੂੰ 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 ਹੂੰ
ਰੋਮ ਕੌਮ ਹੋ ਗਿਆ ਜਾਂ comedy out and out comedy ਹੋ ਗਈ, ਇਹ ਸੇਫ ਜੋਨਰਸ ਨੇ, ਇਹ ਚੱਲਦੇ ਨੇ ਇਹ। ਬਟ ਜੋ
ਪਰਸਨਲ ਹੈ।
ਮੇਰਾ ਪਰਸਨਲ, ਜੋ ਮੈਨੂੰ ਵਧੀਆ ਲੱਗਦੀ ਹੈ ਚੀਜ਼, ਮੈਨੂੰ ਅੱਡ ਅੱਡ ਜੋਨਰਸ ਪਸੰਦ ਨੇ ਐਕਸਪਲੋਰ ਕਰਨੇ, ਜਿਵੇਂ ਥ੍ਰਿਲਰ ਹੋ ਗਿਆ ਜਾਂ ਮਿਸਟਰੀ ਹੋ ਗਈ, ਸਸਪੈਂਸ ਹੋ ਗਿਆ, ਹੈ ਨਾ।
ਜਿਵੇਂ? ਅੱਛਾ।
ਆਹ ਵਾਲੇ ਜਿਹੜੇ ਜੋਨਰ ਨੇ ਮੈਨੂੰ ਕਾਫੀ ਵਧੀਆ ਲੱਗਦੇ ਨੇ। ਜਿਵੇਂ ਐਗਜ਼ਾਮਪਲ ਦੇ ਤੌਰ 'ਤੇ ਸਪੈਸ਼ਲ 26 ਫਿਲਮ ਸੀ, ਵੈਂਸਡੇ ਸੀਗੀ, ਉਹ ਜੋਨਰ ਨੇ ਜਿਹੜੇ ਉਹ ਮੈਨੂੰ ਬਹੁਤ ਪਸੰਦ ਨੇ।
ਹੂੰ।
ਜਿਵੇਂ ਪੰਜਾਬੀ ਦੇ ਵਿੱਚ ਲਾ ਲਓ ਜੱਟ ਜੇਮਸ ਬੌਂਡ ਸੀਗੀ, ਕਿੱਡੀ ਵਧੀਆ ਸੀਗੀ, ਹੈ ਨਾ।
ਜੱਟ ਜੇਮਸ ਬੌਂਡ, ਸੱਚ ਹੈ। ਹੂੰ
ਸੋ ਇੱਦਾਂ ਦੇ ਜੋਨਰਸ ਮੈਨੂੰ ਬਹੁਤ ਵਧੀਆ ਲੱਗਦੇ ਨੇ ਐਕਸਪਲੋਰ ਕਰਨੇ। ਹੁਣ ਇੱਕ ਅਸੀਂ ਬਣਾ ਵੀ ਰਹੇ ਹਾਂ, ਉਹਦਾ ਹਜੇ ਨਾਂ ਡਿਸਾਈਡ ਨਹੀਂ ਕੀਤਾ ਅਤੇ ਉਹਦਾ ਮੈਂ ਜ਼ਰੂਰ ਅੱਗੇ ਜਾ ਕੇ ਬਸ ਥੋੜ੍ਹੀ ਦੇਰ ਤੱਕ ਉਹਦਾ ਜ਼ਿਕਰ ਕਰਾਂਗੇ ਉਸ ਪ੍ਰੋਜੈਕਟ ਦਾ ਵੀ।
ਹੂੰ
ਤਾਂ ਮੈਂ ਹੁਣ ਸੋਚਿਆ ਹੋਇਆ ਵੀ ਮੈਂ ਅੱਗੇ ਪ੍ਰੋਜੈਕਟ ਹੀ ਆਹ ਦੇਣੇ ਆ, ਜਿਵੇਂ ਹੁਣ ਯਾਰ ਜਿਗਰੀ ਵੇਲੇ ਵੀ ਪਹਿਲਾਂ ਹੀ ਸੀਗੇ ਨਾ, ਤਾਂ ਮੈਂ ਚਾਹੁੰਦਾ ਵੀ ਹਮੇਸ਼ਾ ਕੋਈ ਵੀ ਵਿਲੱਖਣ ਚੀਜ਼ ਦੇਣੀ ਆ ਤੁਸੀਂ ਤਾਂ ਟਰਾਈ ਕਰੋ ਉਹਦੇ 'ਚ ਪਹਿਲੇ ਹੀ ਹੋਵੋ ਤੁਸੀਂ, ਹੈ ਨਾ, ਹੈ ਨਾ।
ਹੂੰ। ਵਾਹ। ਪਰ ਤੁਹਾਡੀ ਬਈ ਇੱਕ ਖਾਸੀਅਤ ਹੈ, ਕਿਉਂਕਿ ਮੈਂ ਚਲੋ ਇੱਦਾਂ ਹੁੰਦਾ ਆਪਾਂ ਔਨ the record ਹੁਣ ਬੈਠੇ ਹਾਂ, ਪੋਡਕਾਸਟ ਚੱਲ ਰਿਹਾ, ਪਰ ਜਿਹੜੀ ਚੀਜ਼ ਮੈਂ ਪਰਸਨਲੀ ਫੀਲ ਕੀਤੀ ਹੈ ਉਹ ਤੁਹਾਡੀ ਮਿਹਨਤ ਆ ਬਈ।
ਜੀ। ਹੂੰ। ਜੀ।
ਇੱਕ ਸਟਾਰਟਅਪ ਮਿਲਿਆ ਵੱਖਰੀ ਗੱਲ ਆ, ਇੱਕ ਨਾਮ ਹੋਣਾ, ਇੱਕ ਆਲਰੇਡੀ ਇੱਕ ਸੈਲੈਬ੍ਰਿਟੀ ਦੇ ਘਰੇ ਜਨਮ ਲੈਣਾ, ਉਹਦਾ ਬੇਟਾ ਹੋਣਾ ਬਹੁਤ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ।
ਜੀ। ਜੀ। ਜੀ।
ਪਰ ਉਸ ਤੋਂ ਬਾਅਦ ਉਸ ਦੀ ਬਾਗਡੋਰ ਨੂੰ ਸੰਭਾਲਣਾ ਉਹ ਤਾਂ ਤੁਹਾਡੇ ਖੁਦ ਦੇ ਕਰਮ ਨੇ, ਤੁਹਾਡੀ ਖੁਦ ਦੀ ਮਿਹਨਤ ਹੈ।
ਜੀ।
ਹੁਣ ਆਲਰੇਡੀ ਤੁਹਾਨੂੰ ਇੱਕ ਥਾਲੀ ਦੇ ਵਿੱਚ ਪਰੋਸ ਕੇ ਰੋਟੀ ਦੇਤੀ, ਉਹ ਖਾਣੀ ਤਾਂ ਤੁਸੀਂ ਤੋੜ ਕੇ ਖੁਦ ਹੈ।
ਡੈਫੀਨੇਟਲੀ। ਹਾਂ। ਹਾਂ, ਡੈਫੀਨੇਟਲੀ।
ਅਗਰ ਤੁਸੀਂ ਉਹ ਐਫਰਟ ਹੀ ਨਹੀਂ ਕਰੋਗੇ ਤੋੜ ਕੇ ਬੁਰਕੀ ਖਾਣ ਵਾਲੇ, ਹੈ ਨਾ, ਉਸ ਚੀਜ਼ ਨੂੰ ਯੂਟੀਲਾਈਜ਼ ਕਰਨ ਵਾਲੇ, ਤਾਂ ਤੁਸੀਂ ਉਸ ਚੀਜ਼ ਨੂੰ ਅੱਗੇ ਵਧਾ ਹੀ ਨਹੀਂ ਸਕਦੇ।
ਹਾਂ। ਹੂੰ। ਮੈਂ ਕੱਲ੍ਹ ਕਿਸੇ ਨੂੰ ਦੱਸ ਰਿਹਾ ਸੀ ਇੰਟਰਵਿਊ 'ਤੇ, ਉਦੋਂ ਮੇਰੇ ਲਈ ਵੈਸੇ ਬੜੀ ਹੈਰਾਨੀ ਵਾਲੀ ਗੱਲ ਸੀਗੀ, ਬਹੁਤ ਲੋਕ, ਬਹੁਤ ਆਡੀਅੰਸ ਯਾਰ ਜਿਗਰੀ ਦੀ ਐਸੀ ਸੀਗੀ
ਹੂੰ ਹੂੰ।
ਜਿਹਨੂੰ ਯਾਰ ਜਿਗਰੀ ਤੱਕ ਵੀ ਹਜੇ ਪਤਾ ਨਹੀਂ ਸੀਗਾ ਵੀ ਮੇਰਾ ਅਤੇ ਡੈਡ ਦਾ ਕੀ ਰਿਲੇਸ਼ਨ ਆ। ਉਹਨਾਂ ਨੇ ਐਜ਼ ਐਨ ਸਾਰੇ ਐਕਟਰਸ ਹੀ ਦੇਖੇ ਸੀਗੇ, ਮਤਲਬ ਬਹੁਤ ਆਡੀਅੰਸ ਇੱਦਾਂ ਦੀ ਸੀਗੀ ਜਿਨ੍ਹਾਂ ਨੂੰ ਪਤਾ ਨਹੀਂ ਸੀ।
ਰੀਅਲੀ? ਪਤਾ ਹੀ ਨਹੀਂ ਸੀ ਵੀ ਪਿਓ ਪੁੱਤ ਨੇ।
ਹਾਂ ਹਾਂ, ਮੈਨੂੰ ਮੈਸੇਜ ਬਹੁਤ ਦੇਰ ਬਾਅਦ ਆਉਣੇ। ਹਾਂ, ਹੁਣ ਤਾਂ ਚਲੋ ਪਤਾ ਹੀ ਆ ਸਾਰਿਆਂ ਨੂੰ, ਪਰ ਜਿਵੇਂ ਉਦੋਂ ਕਿਉਂਕਿ ਉਦੋਂ ਬਾਈ ਜੀ ਇੱਦਾਂ ਸੀਗਾ ਕਿ ਮੈਂ ਕਰੈਕਟਰ ਆਰਟਿਸਟ ਸੀਗਾ, ਕਰੈਕਟਰ ਰੋਲਸ ਕਰਦਾ ਹੁੰਦਾ ਸੀਗਾ, ਹੈ ਨਾ।
ਹੂੰ ਹੂੰ। ਹਾਂ।
ਉਦੋਂ ਨੋ ਡਾਊਟ ਤੁਹਾਡਾ ਇੱਕ ਅੱਧਾ ਕਿਸੇ ਫਿਲਮ ਦੇ ਵਿੱਚੋਂ ਚੀਜ਼ ਤੁਹਾਡੀ ਵਧੀਆ ਨਿਕਲ ਜਾਂਦੀ ਹੈ, ਹੈ ਨਾ, ਜਾਂ ਕਿਸੇ ਨੇ ਪਸੰਦ ਆ ਗਈ ਕਿਸੇ ਨੂੰ, ਪਰ ਉਦੋਂ ਇੱਦਾਂ ਆ ਵੀ ਤੁਹਾਨੂੰ ਇੱਕੋ ਦਮ ਐਡੀ ਲਾਈਮਲਾਈਟ ਨਹੀਂ ਮਿਲਦੀ ਕਰੈਕਟਰ ਆਰਟਿਸਟ ਦੇ ਵਿੱਚ। ਹਾਂ, ਜੇ ਤੁਸੀਂ ਗੱਲ ਕਰੋ ਜਿਵੇਂ ਡੈਡ ਹੋਣਾ ਦੀ ਜਾਂ ਜਿੰਨੇ ਵੀ ਆਪਣੇ ਥੰਮ ਨੇ ਵੱਡੇ ਵੱਡੇ ਪੰਜਾਬੀ ਫਿਲਮਾਂ ਦੇ, ਹੈ ਨਾ, ਉਹ ਤਾਂ ਫਿਰ ਉਸ ਕਿਹੜੀ ਸਦੀਆਂ ਤੋਂ ਲੱਗੇ ਹੋਏ ਨੇ, ਹੈ ਨਾ।
ਹੂੰ ਹੂੰ ਹੂੰ। ਸੱਚ ਹੈ, ਸੱਚ ਹੈ।